ਸਾਢੇ ਤਿੰਨ ਸਾਲ ਇਹਨਾਂ ਤੋਂ ਕੋਈ ਕੰਮ ਨਹੀਂ ਹੋਏ, ਕੋਈ ਵਾਅਦੇ ਆਪਣੇ ਪੂਰੇ ਨਹੀਂ ਕੀਤੇ। ਦਿੱਲੀ ਵਾਲਿਆਂ ਦੇ ਜੋ ਇਹਨਾਂ ਦੇ ਮੁਖੀ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਜੇਬ ਭਰਨ ਵਾਸਤੇ ਇਹ ਕਾਨੂੰਨ ਬਣਾਇਆ ਜਾ ਰਿਹਾ ਸੀ। ਪਰ ਗੱਲ ਇਹ ਹੈ ਕਿ ਇਹਨਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ ਤੇ ਇਹਨਾਂ ਦਾ ਸਤਾਈ ਦੇ ਵਿੱਚ ਸਫਾਇਆ ਹੋ ਜਾਣਾ ਚਾਹੀਦਾ, ਤਾਂ ਹੀ ਪੰਜਾਬ ਬਚ ਸਕਦਾ ਹੈ। ਆਸ ਲਾ ਬੈਠੇ ਹਾਂ ਕਿ ਦਿੱਲੀ ਸਾਡੀ ਮਦਦ ਕਰੇਗਾ, ਕੇਂਦਰ ਸਰਕਾਰ, ਔਰ ਇਹ ਮਾਹੌਲ ਚੰਗਾ ਇਕੱਲੇ ਕੇਂਦਰ ਸਰਕਾਰ ਹੀ ਦੇ ਸਕਦੀ ਹੈ, ਮੋਦੀ ਸਾਹਿਬ ਦੇ ਸਕਦੇ, ਔਰ ਕੋਈ ਨਹੀਂ ਦੇ ਸਕਦਾ।
ਕੀ ਬੰਦੀ ਸਿੰਘਾਂ ਦਾ, ਜਿਵੇਂ ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਐਲਾਨ ਕੀਤਾ ਸੀ, ਹੁਣ ਚਾਂਸ ਬਣ ਸਕਦਾ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ?
ਮੋਦੀ ਸਾਹਿਬ ਨੇ ਦਿਲਾਈ ਔਰ ਇਹ ਮੋਦੀ ਸਾਹਿਬ ਦੀ ਕਮਿਟਮੈਂਟ ਸੀ ਡੇ ਵਨ ਕਿ ਮੈਂ ਸਜ਼ਾ ਦਿਲਾਵਾਂਗਾ, ਟਾਈਟਲਰ ਨੂੰ ਵੀ ਮਿਲਣੀ ਹੈ ਸਜ਼ਾ। ਕਰੋੜਾਂ ਰੁਪਇਆ ਦਿੱਲੀ ਦੇ ਕੰਟਰੈਕਟਰ ਨੂੰ ਦਿੱਤਾ ਜਾ ਰਿਹਾ, ਨਾ ਕਿ ਪੰਜਾਬ ਦੇ। ਇਹ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ।
ਤੁਸੀਂ ਕਾਂਗਰਸ ਦੇ ਵਿੱਚ ਲੰਮਾ ਸਮਾਂ ਗੁਜ਼ਾਰਿਆ, ਕੀ ਲੱਗਦਾ ਜਿਹੜੀ ਉਹਨਾਂ ਦੀ ਫੁੱਟ ਆ ਉਹਨਾਂ ਨੂੰ ਆਪਸ ਵਿੱਚ ਹੀ ਲੈ ਬੈਠੂਗੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਬੈਠੇ ਹਾਂ ਅੱਜ ਅਰਵਿੰਦ ਖੰਨਾ ਜੀ ਦੀ ਦਫ਼ਤਰ ਦੇ ਵਿੱਚ, ਜਿੱਥੇ ਅ, ਅਰਵਿੰਦ ਖੰਨਾ ਅਕਸਰ ਲੋਕਾਂ ਨੂੰ ਆਏ ਹਫ਼ਤੇ ਮਿਲਦੇ ਨੇ। ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ। ਅ, ਖੰਨਾ ਸਾਹਿਬ, ਕਿਵੇਂ ਦੇਖਦੇ ਹੋ ਮੌਜੂਦਾ ਰਾਜਨੀਤੀ ਨੂੰ? ਜਿਵੇਂ ਲੈਂਡ ਪੂਲਿੰਗ ਸਰਕਾਰ ਨੇ ਪਹਿਲਾਂ ਪਾਲਿਸੀ ਬਣਾਤੀ, ਫਿਰ ਵਾਪਸ ਲੈ ਲਈ, ਜਿਵੇਂ ਯੂ ਟਰਨ ਮਾਰ ਦਿੰਦੀ ਹੈ ਸਰਕਾਰ।
ਦੇਖੋ, ਇਹ ਸਰਕਾਰ ਦਾ ਤਾਂ ਬੁਰਾ ਹਾਲ ਹੈ। ਸਾਢੇ ਤਿੰਨ ਸਾਲ ਇਹਨਾਂ ਤੋਂ ਕੋਈ ਕੰਮ ਨਹੀਂ ਹੋਏ, ਕੋਈ ਵਾਅਦੇ ਆਪਣੇ ਪੂਰੇ ਨਹੀਂ ਕੀਤੇ। ਔਰ ਇਹ ਜੋ ਲੈਂਡ ਪੂਲਿੰਗ ਜੋ ਕਾਨੂੰਨ ਇਹ ਲੈ ਕੇ ਆਣੇ ਚਾਹੁੰਦੇ ਸੀ, ਇਹ ਤੇ ਬਹੁਤ ਹੀ ਮਾੜਾ ਕਾਨੂੰਨ ਹੈ। ਦੇਖੋ, ਪੰਜਾਬ ਦੇ ਲੋਕ ਜ਼ਮੀਨਾਂ ਨਾਲ ਜੁੜੇ, ਪੰਜਾਬ ਦਾ ਕਿਸਾਨ ਜ਼ਮੀਨਾਂ ਨਾਲ ਜੁੜਿਆ, ਕੋਈ ਆਪਣੀ ਜ਼ਮੀਨ ਨਹੀਂ ਕਿਸੇ ਨੂੰ ਇਸ ਤਰੀਕੇ ਨਾਲ ਦੇ ਸਕਦਾ ਸੀ। ਇਹ ਜੋ ਕਾਨੂੰਨ ਸੀ, ਇਹ ਕਾਨੂੰਨ ਸਿਰਫ ਤੇ ਸਿਰਫ ਦਿੱਲੀ ਵਾਲਿਆਂ ਦੇ ਜੋ ਇਹਨਾਂ ਦੇ ਮੁਖੀ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਜੇਬ ਭਰਨ ਵਾਸਤੇ ਇਹ ਕਾਨੂੰਨ ਬਣਾਇਆ ਜਾ ਰਿਹਾ ਸੀ। ਜੋ ਵੱਡੇ ਡਿਵੈਲਪਰ ਆ, ਬਿਲਡਰ ਆ, ਉਹਨਾਂ ਦੀ ਜ਼ਮੀਨ ਬਾਹਰ ਛੱਡਣ ਵਾਸਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਸੀ ਕਿ ਚੱਲ ਤੇਰੀ ਜ਼ਮੀਨ ਆਪਾਂ ਪੂਲਿੰਗ 'ਚ ਨਹੀਂ ਪਾਵਾਂਗੇ, ਦੱਸ ਸਾਡੇ ਨਾਲ ਕੀ ਕਰਦਾ। ਸੇ ਸਿਰਫ ਪੈਸਾ ਇਕੱਠ ਇਕੱਠਾ ਕਰਨ ਦਾ ਇੱਕ ਇੱਕ ਉਪਰਾਲਾ ਸੀ ਇਹਨਾਂ ਦਾ। ਔਰ ਪੰਜਾਬ ਦੇ ਲੋਕਾਂ ਨੇ ਜੋ ਆਵਾਜ਼ ਉਠਾਈ ਇਹਦੇ ਖਿਲਾਫ, ਸਾਰੇ ਜਥੇਬੰਦੀਆਂ ਨੇ, ਸਾਰੀ ਸਿਆਸੀ ਪਾਰਟੀਆਂ ਨੇ ਇੱਕ ਮੁੱਠ ਹੋ ਕੇ ਇਹ ਲੜਾਈ ਲੜੀ ਹੈ ਔਰ ਸਾਨੂੰ ਜਿੱਤ ਪ੍ਰਾਪਤ ਹੋਈ ਹੈ। ਪਰ ਗੱਲ ਇਹ ਹੈ ਕਿ ਇਹਨਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ।
ਅੱਜ ਇਹਨਾਂ ਨੇ ਵਾਪਸ ਲੈ ਲਿਆ ਕਿਉਂਕਿ ਸਾਲ ਬਾਅਦ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਚੋਣ ਆਉਣੀ ਹੈ, ਤੇ ਇਹਨਾਂ ਤੇ ਇਤਬਾਰ ਨਹੀਂ ਕਰ ਸਕਦੇ ਕਿ ਇਹ ਅੱਗੇ ਜਾ ਕੇ ਜੇ ਦੁਬਾਰਾ ਪੰਜਾਬ ਦੇ ਲੋਕ ਇਹਨਾਂ ਨੂੰ ਮੌਕਾ ਦਿੰਦੇ ਆ ਕਿ ਇਹ ਦੁਬਾਰਾ ਇਹ ਐਕਟ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਕਰਾਂਗੇ। ਤੇ ਸਾਨੂੰ ਸਾਡਾ ਇਸ ਸਰਕਾਰ ਤੋਂ ਔਰ ਇਹ ਨਾਕਾਮਯਾਬੀ ਜੋ ਸਰਕਾਰ ਹੈ, ਇਹਨਾਂ ਤੋਂ ਜੇ ਆਪਾਂ ਛੁਟਕਾਰਾ ਪਾਉਣਾ ਚਾਹੁੰਦੇ ਤੇ ਇਹਨਾਂ ਦਾ ਸਤਾਈ ਦੇ ਵਿੱਚ ਸਫਾਇਆ ਹੋ ਜਾਣਾ ਚਾਹੀਦਾ, ਤਾਂ ਹੀ ਪੰਜਾਬ ਬਚ ਸਕਦਾ ਹੈ।
ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਆ, ਵੱਡੇ ਵੱਡੇ ਘਪਲੇ ਉੱਥੋਂ ਨਿਕਲ ਰਹੇ ਨੇ, ਜਿਵੇਂ ਮਹਿਲ ਲਾ ਲਓ ਕੇਜਰੀਵਾਲ ਸਾਹਿਬ ਦਾ, ਜਿਹੜੇ ਕਹਿੰਦੇ ਵੀ ਮੈਂ ਇੱਕ ਵੈਗਨਾਰ ਗੱਡੀ 'ਚ ਘੁੰਮਿਆ ਕਰੂੰਗਾ। ਹੁਣ ਜੇ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਸਾਬਕਾ ਕਹਿੰਦੇ ਕੋਠੇ ਜਿੱਡੀ ਗੱਡੀ, ਓਡੇ ਓਡੇ ਗੱਡੀਆਂ 'ਚ ਘੁੰਮਦੇ ਨੇ।
ਦੇਖੋ, ਇਹ ਨੌਟੰਕੀ ਸਰਕਾਰ ਹੈ, ਸਿਰਫ ਚੁਟਕਲਿਆਂ ਤੇ ਰਹਿ ਗਈ ਹੈ, ਝੂਠ ਬੋਲਦੀ ਰਹਿੰਦੀ ਹੈ। ਦਿੱਲੀ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਖਤਮ ਕਰਤਾ ਹੈ ਔਰ ਪੰਜਾਬ ਦੇ ਵਿੱਚ ਵੀ ਅਗਲੇ ਸਾਲ ਰਹਿ ਗਿਆ, ਸਾਲ ਬਾਅਦ ਇਹਨਾਂ ਦਾ ਵੀ ਇੱਥੇ ਭੋਗ ਪੈ ਜਾਣਾ, ਕੁਛ ਨਹੀਂ ਰਹਿਣਾ। ਤੇ ਮੇਰੇ ਖਿਆਲ ਮੇ ਹੁਣ ਲੋਕ ਇਹਨਾਂ ਤੋਂ ਦੁਖੀ ਹੈ, ਚਾਹੇ ਕੇਜਰੀਵਾਲ ਸਾਹਿਬ ਹੋਣ, ਚਾਹੇ ਭਗਵੰਤ ਮਾਨ ਸਾਹਿਬ ਹੋਣ, ਚਾਹੇ ਬਾਕੀ ਸਿਸੋਡੀਆ ਜੀ ਹੋਣ, ਜੈਨ ਹੋਣ, ਇਹ ਸਾਰੇ ਜੋ ਦਿੱਲੀ ਤੇ ਆ ਕੇ ਹੁਣ ਇੱਥੇ ਬਹਿ ਗਏ ਆ, ਇਹਨਾਂ ਤੇ ਤੇ ਭੋਗ ਪੈ ਪੈਣ ਵਾਲਾ ਕੋਈ ਗੱਲ ਹੀ ਨਹੀਂ ਹੈ। ਤੇ ਪੰਜਾਬ ਦੇ ਲੋਕ ਹੁਣ ਦਿੱਲੀ ਕੰਨੀ ਦੇਖ ਰਹੇ ਆ, ਆਸ ਲਾ ਬੈਠੇ ਆ ਕਿ ਦਿੱਲੀ ਸਾਡੀ ਮਦਦ ਕਰੇਗਾ, ਕੇਂਦਰ ਸਰਕਾਰ। ਤੇ ਮੈਨੂੰ ਉਮੀਦ ਹੈ ਕਿ ਸਤਾਈ ਦੇ ਵਿੱਚ ਲੋਕ ਇੱਕ ਵਾਰ ਮੋਦੀ ਸਾਹਿਬ ਨੂੰ ਔਰ ਕੇਂਦਰ ਸਰਕਾਰ ਨੂੰ ਇੱਥੇ ਕੰਮ ਕਰਨ ਦਾ ਮੌਕਾ ਦੇਣਗੇ।
ਜੇ ਆਪਾਂ ਭਾਜਪਾ ਦੀ ਗੱਲ ਕਰੀਏ, ਜਿਵੇਂ ਜਾਖੜ ਸਾਹਿਬ ਸੁਲਝੇ ਹੋਏ ਲੀਡਰ ਨੇ, ਉਹ ਕਿਤੇ ਨਾ ਕਿਤੇ ਹਮਾਇਤ ਕਰਦੇ ਨੇ ਵੀ Akali Dal ਨਾਲ ਸਮਝੌਤਾ ਹੋ ਜਾਣਾ ਸਭ ਚਾਹੀਦਾ। ਅਸ਼ਵਨੀ ਸ਼ਰਮਾ ਜੀ ਬਿਆਨ ਦੇ ਦਿੰਦੇ ਨੇ ਵੀ ਕੋਈ ਲੋੜ ਨਹੀਂ, ਅਸੀਂ ਇਕੱਲੇ ਲੜਾਂਗੇ। ਤੁਹਾਡੀ ਕੀ ਰਾਏ ਆ, ਨਿੱਜੀ ਰਾਏ?
ਨਹੀਂ, ਮੇਰੀ ਨਿੱਜੀ ਰਾਏ ਤੇ ਹਮੇਸ਼ਾ ਇਹ ਰਹੀ ਹੈ ਕਿ Akali Dal ਨਾਲ ਸਮਝੌਤਾ ਹੋਣਾ ਚਾਹੀਦਾ। ਮੇਰੀ ਨਿੱਜੀ ਰਾਏ ਹੈ, ਪਾਰਟੀ ਦਾ ਜੋ ਫੈਸਲਾ ਹੈ, ਪਾਰਟੀ ਦਾ ਫੈਸਲਾ ਸਿਰ ਮੱਥੇ, ਪਰ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦਾ ਜਿੰਦਾ ਰਹਿਣਾ ਜ਼ਰੂਰੀ ਹੈ। ਪੰਜਾਬ ਨੂੰ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜੋ ਕਰਜ਼ਾ ਹੋ ਗਿਆ ਔਰ ਜੋ ਕਰਜ਼ਾ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ, ਦੋ ਕਿਸਮ ਦੇ, ਇੱਕ ਜੋ ਕਰਜ਼ਾ ਹਲੇ ਦਿਖੇਗਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਗਲੀ ਬਜਟ ਤੇ, ਉਹ ਜੋ ਕਰਜ਼ੇ ਹਨ ਉਹਨਾਂ ਤੇ ਜੇ ਆਪਾਂ ਮੁਕਤੀ ਚਾਹੁੰਦੇ ਹਾਂ ਤੇ ਕੇਂਦਰ ਸਰਕਾਰ ਦੀ ਮਦਦ ਤੋਂ ਬਿਨਾਂ ਉਹ ਮੁਕਤੀ ਸਾਨੂੰ ਮਿਲ ਨਹੀਂ ਸਕਦੀ। ਦੂਜੀ ਗੱਲ ਰਹੀ ਜੋ ਪੰਜਾਬ ਦੇ ਮਸਲੇ ਆ, ਖਾਸ ਕਰਕੇ ਬੇਰੁਜ਼ਗਾਰੀ ਦਾ, ਤੇ ਇਹ ਜੇ ਪੰਜਾਬ ਦੇ ਵਿੱਚ ਆਪਾਂ ਰੋਜ਼ਗਾਰੀ ਪੈਦਾ ਕਰਨਾ ਚਾਹ ਰਹੇ ਤੇ ਕੇਂਦਰ ਦੀ ਮਦਦ ਤੋਂ ਬਿਨਾਂ ਤੇ ਸਾਨੂੰ ਮਿਲ ਨਹੀਂ ਸਕਦਾ। ਹੁਣ ਮੋਹਾਲੀ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਸੈਮੀ ਕੰਡਕਟਰ ਫੈਕਟਰੀ ਦਾ, ਉਹਦੇ ਨਾਲ ਉਸ ਇਲਾਕੇ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਰੋਜ਼ਗਾਰੀ ਦੇ ਸਾਧਨ ਮਿਲਣਗੇ। ਉਹ ਫੈਕਟਰੀ ਦੇ ਨਾਲ ਕਈ ਹੋਰ ਫੈਕਟਰੀਆਂ ਲੱਗਣਗੀ, ਉੱਥੇ ਬੱਚਿਆਂ ਨੂੰ ਰੋਜ਼ਗਾਰੀ ਦੇ ਸਾਧਨ ਮਿਲਣਗੇ, ਕੰਮ ਕਰਨ ਦੇ ਮੌਕੇ ਮਿਲਣਗੇ। ਇਸ ਤਰੀਕੇ ਦੇ ਫੈਕਟਰੀਆਂ ਪੰਜਾਬ 'ਚ ਲੱਗਣੀ ਚਾਹੀਦੀਆਂ, ਚਾਹੇ ਐਗਰੀ ਬੇਸਡ ਹੋ। ਮੈਂ ਤਾਂ ਕਹਿੰਦਾ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਐਗਰੀ ਬੇਸਡ ਫੈਕਟਰੀ ਹੋਣੀ ਚਾਹੀਦੀ, ਜਿਵੇਂ ਸਾਡੀ ਸਾਡੇ ਚੰਨੋ ਫੈਕਟਰੀ ਹੈ ਪੈਪਸੀ ਦੀ, ਇਸ ਤਰੀਕੇ ਦੀ ਫੈਕਟਰੀਆਂ ਲਗਾਉਣ ਦੀ ਲੋੜ ਹੈ। ਔਰ ਇਹ ਜੋ ਫੈਕਟਰੀਆਂ ਹਨ, ਇਹ ਜੋ ਵੱਡੇ ਵਪਾਰੀ ਹਨ, ਇਹ ਪੰਜਾਬ ਦੇ ਵਿੱਚ ਤਾਂ ਹੀ ਪੈਸਾ ਲਾਵਾਂਗੇ ਜੇ ਉਹਨਾਂ ਨੂੰ ਮਾਹੌਲ ਚੰਗਾ ਲੱਗੇ, ਔਰ ਇਹ ਮਾਹੌਲ ਚੰਗਾ ਇਕੱਲੇ ਕੇਂਦਰ ਸਰਕਾਰ ਹੀ ਦੇ ਸਕਦੀ ਹੈ, ਮੋਦੀ ਸਾਹਿਬ ਦੇ ਸਕਦੇ, ਔਰ ਕੋਈ ਨਹੀਂ ਦੇ ਸਕਦਾ।
ਖੰਨਾ ਸਾਹਿਬ, ਇੱਕ ਸੁਪਰੀਮ ਕੋਰਟ ਦਾ ਰੂਲ ਆਇਆ, ਆਰਡਰ ਆਇਆ ਵੀ ਜਿੰਨੇ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਤੁਰੰਤ ਰਿਹਾਈ ਕਰਨਾ ਚਾਹੀਦਾ। ਤੁਸੀਂ ਵੀ ਪੜ੍ਹਿਆ ਹੋਊਗਾ, ਵੱਡੇ ਟੀ ਵੀ ਚੈਨਲਾਂ 'ਤੇ ਵੀ ਨਿਊਜ਼ ਚੱਲ ਰਹੀ ਆ ਇਹ। ਕੀ ਬੰਦੀ ਸਿੰਘਾਂ ਦਾ, ਜਿਵੇਂ ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਐਲਾਨ ਕੀਤਾ ਸੀ, ਹੁਣ ਚਾਂਸ ਬਣ ਸਕਦਾ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ?
ਦੇਖੋ, ਮੈਨੂੰ ਜਹਾਂ ਤੱਕ ਪਤਾ ਹੈ ਕਿ ਕੇਂਦਰ ਸਰਕਾਰ ਨੇ, ਮੋਦੀ ਸਾਹਿਬ ਨੇ ਜਦ ਵੀ ਕੋਈ ਕਮਿਟਮੈਂਟ ਕੀਤੀ ਹੈ, ਉਸ 'ਤੇ ਪੂਰੇ ਉਤਰੇ ਆ। ਮੋਦੀ ਸਾਹਿਬ ਨੇ ਬਹੁਤ ਸਮੇਂ ਪਹਿਲੇ ਬੰਦੀ ਸਿੱਖਾਂ ਦੇ ਹੱਕ 'ਚ ਨਾਰਾ ਦਿੱਤਾ ਸੀ ਕਿ ਇਹਨਾਂ ਨੂੰ ਰਿਹਾਈ ਮਿਲਣੀ ਚਾਹੀਦੀ ਹੈ, ਔਰ ਮੇਰੇ ਖਿਆਲ ਵਿੱਚ ਉਸ ਤੇ ਅੱਜ ਵੀ ਮੋਦੀ ਸਾਹਿਬ ਕੰਮ ਕਰ ਰਹੇ। ਕਹੀਂ ਨਾ ਕਹੀਂ ਕਾਨੂੰਨੀ ਤੌਰ ਤੇ ਸਟੇਟ ਗੌਰਮੈਂਟ ਹੈ, ਇਹਨਾਂ ਦੇ ਜੋ ਬਾਕੀ ਚੀਜ਼ਾਂ ਉਹਦੇ ਕਰਕੇ ਕਹੀਂ ਅੜਚਨ ਆ ਜਾਂਦੀ ਹੈ। ਮੈਂ ਅੱਜ ਇੱਕ ਲੇਖ ਪੜ੍ਹ ਰਿਹਾ ਸੀ, ਇੱਕ ਰਿਟਾਇਰਡ ਬਿਊਰੋਕਰੈਟ ਨੇ ਲਿਖਿਆ ਕਿ ਕਈ ਵਾਰ ਜੋ ਪਟੀਸ਼ਨ ਹੈ ਇਹਨਾਂ ਦੀ ਰਿਹਾਈ ਦੀ, ਉਹ ਗਲਤ ਸਰਕਾਰ ਨੂੰ ਲੱਗ ਜਾਂਦੀ ਹੈ। ਜੋ ਦਿੱਲੀ ਦੇ ਵਿੱਚ ਸਜ਼ਾ ਭੁਗਤ ਰਹੇ ਉਹਨਾਂ ਨੂੰ ਦਿੱਲੀ ਸਰਕਾਰ ਨੇ ਕਰਨਾ ਪੈਂਦਾ, ਜੋ ਪੰਜਾਬ ਦੇ ਵਿੱਚ ਉਹਨਾਂ ਨੂੰ ਪੰਜਾਬ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਬੰਦੀ ਸਿੱਖਾਂ ਨੂੰ ਰਿਹਾਈ ਮਿਲਣੀ ਚਾਹੀਦੀ ਹੈ। ਔਰ ਮੈਂ ਇੱਕ ਗੱਲ ਹੋਰ ਦੱਸਦਾ ਇਕਬਾਲ, ਜੋ ਮੋਦੀ ਸਾਹਿਬ ਹਨ ਉਹ ਸਿੱਖਾਂ ਦੇ ਹਿੱਤਾਂ ਦੇ ਹਮੇਸ਼ਾ ਕੰਮ ਕੀਤਾ ਉਹਨਾਂ ਨੇ। ਬੰਦੀ ਸਿੱਖਾਂ ਦੇ ਵਿੱਚ ਵੀ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੀ ਰਿਹਾਈ ਹੋਣੀ ਹੈ। ਤੂੰ ਇੱਕ ਗੱਲ ਹੋਰ ਦੇਖ ਕਿ ਸੱਜਣ ਕੁਮਾਰ ਜੋ ਇੰਨੇ ਸਾਲਾਂ ਤੇ ਫ੍ਰੀ ਘੁੰਮ ਰਿਹਾ ਸੀ, ਉਹਨੂੰ ਵੀ ਸਜ਼ਾ ਮੋਦੀ ਸਾਹਿਬ ਨੇ ਦਿਲਾਈ, ਔਰ ਇਹ ਮੋਦੀ ਸਾਹਿਬ ਦੀ ਕਮਿਟਮੈਂਟ ਸੀ ਡੇ ਵਨ ਕਿ ਮੈਂ ਸਜ਼ਾ ਦਿਲਾਵਾਂਗਾ। ਟਾਈਟਲਰ ਨੂੰ ਵੀ ਮਿਲਣੀ ਹੈ ਸਜ਼ਾ, ਔਰ ਵੀ ਜੋ ਵੀ ਦੋਸ਼ੀ ਹੈ ਚੁਰਾਸੀ ਦੇ ਦੰਗੇ ਦੇ, ਉਹਨਾਂ ਸਾਰਿਆਂ ਨੂੰ ਮੋਦੀ ਸਰਕਾਰ ਨੇ ਸਜ਼ਾ ਦਿਲਾਣੀ ਦਿਲਾਣੀ ਹੈ।
ਖੰਨਾ ਸਾਹਿਬ, ਇੱਕ ਪੋਸਟ ਬਹੁਤ ਵਾਇਰਲ ਹੋ ਰਹੀ ਅੱਜ, ਸੁਖਬੀਰ ਸਿੰਘ ਬਾਦਲ ਨੇ ਵਿਚਾਲੇ ਫੋਟੋ ਲਾ ਕੇ ਆਲੇ ਦੁਆਲੇ ਕਾਂਗਰਸੀ ਅਤੇ ਜਿੰਨੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਸਾਰਿਆਂ ਦੀ ਫੋਟੋ ਲਾਈ ਆ, ਕਿਤੇ ਨਾ ਕਿਤੇ ਇਸ਼ਾਰਾ ਕਰਦੀ ਆ ਵੀ ਭਾਜਪਾ ਨਾਲ Akali Dal ਵੀ ਚਾਹੁੰਦਾ ਵੀ ਸਮਝੌਤਾ ਹੋ ਜਾਵੇ।
ਇਹ ਤਾਂ ਇਹਨੂੰ ਉਹਨੂੰ ਵੀ ਪੁੱਛਣਾ ਪੈਣਾ ਸੁਖਬੀਰ ਜੀ ਨੂੰ, ਮੈਨੂੰ ਤਾਂ ਨਹੀਂ ਪਤਾ ਇਹਦੇ ਬਾਰੇ। ਨਹੀਂ, ਮੈਂ ਤਾਂ ਕਹਿ ਹੀ ਦਿੱਤਾ, ਮੇਰੀ ਨਿੱਜੀ ਰਾਏ ਇਹ ਹੈ ਕਿ Akali Dal ਨਾਲ ਸਮਝੌਤਾ ਸੌ ਪਰਸੈਂਟ ਹੋਣਾ ਚਾਹੀਦਾ। ਮੇਰੀ ਇਹ ਵੀ ਰਾਏ ਹੈ ਕਿ ਜੋ ਬਾਗੀ ਧੜਾ ਹੈ ਉਹਨਾਂ ਦੋਨਾਂ ਨੂੰ ਇਕੱਠੇ ਹੋਣਾ ਚਾਹੀਦਾ। ਹੁਣ ਕਿਵੇਂ ਹੋਣਗੇ ਉਹ ਉਹਨਾਂ ਦੇ ਇੰਟਰਨਲ ਮੈਟਰ ਆ, ਪਰ ਵੱਡੇ ਪੱਧਰ ਤੇ ਪੰਜਾਬ ਦੇ ਭਲੇ ਵਾਸਤੇ ਇੱਕ ਖੇਤਰੀ ਪਾਰਟੀ ਔਰ ਇੱਕ ਨੈਸ਼ਨਲ ਪਾਰਟੀ ਦਾ ਅਲਾਇੰਸ ਪੰਜਾਬ ਦੇ ਭਲੇ ਵਾਸਤੇ ਆ। ਕਈ ਲੋਕ ਸ- ਪਾਰਟੀ ਦੀ ਕੀ ਲਾਈਨ ਹੈ, ਉਹ ਪਾਰਟੀ ਦੱਸੇਗੀ, ਪਰ ਮੇਰੀ ਨਿੱਜੀ ਸੋਚ ਹੈ ਕਿ ਹੋਣਾ ਚਾਹੀਦਾ ਇਕੱਠੇ।
ਅਹ ਤੁਸੀਂ ਬਾਗੀ ਧੜੇ ਦੀ ਗੱਲ ਕਰੀ ਹੈ, ਇੱਕ ਵਚਨ ਇਹਦੇ ਉੱਤੇ ਵੀ ਵੀ ਦੋ Akali Dal ਬਣ ਗਏ ਹੁਣ, ਉਹ ਕਹਿੰਦਾ ਮੈਂ ਅਸਲੀ, ਉਹ ਕਹਿੰਦਾ ਮੈਂ ਅਸਲੀ। ਤੁਹਾਡੇ ਮੁਤਾਬਕ ਕੌਣ ਅਸਲੀ ਹੋ ਸਕਦਾ?
ਸਮਾਂ ਦੱਸੂਗਾ। ਜਿਹਦੇ ਨਾਲ ਸੰਗਤ ਹੈ ਉਹ ਅਸਲੀ ਹੈ, ਜਿਹਦੇ ਨਾਲ ਲੋਕ ਹਨ ਉਹ ਅਸਲੀ ਹੈ, ਜਿਹਦੇ ਨਾਲ ਧੜੇ ਹੈ, ਜਿਹਦੇ ਨਾਲ ਲੋਕ ਜੁੜੇ ਹੈ, ਉਹੀ ਅਸਲੀ ਹੈ। ਕਾਗਜ਼ੀ ਕਾਰਵਾਈ ਨਾਲ ਤਾਂ ਕੁਝ ਨਹੀਂ ਹੁੰਦਾ। ਗੱਲ ਇਹ ਹੈ ਕਿ ਪੰਜਾਬ ਦੇ ਲੋਕ ਕਿਸ ਦੇ ਕਿਹਦੇ ਨਾਲ ਜੁੜੇ ਔਰ ਕਿਹਨੂੰ ਚਾਹੁੰਦੇ, ਉਹ ਸਮਾਂ ਦੱਸੂਗਾ।
ਅਹ ਖੰਨਾ ਸਾਹਿਬ, ਜਿਵੇਂ ਉਰੇ ਸੰਗਰੂਰ ਰੈਲੀ ਹੁੰਦੀ ਆ ਅਹ ਆਮ ਆਦਮੀ ਪਾਰਟੀ ਦੀ, ਪੰਜਾਬ ਪ੍ਰਧਾਨ ਅਮਨ ਅਰੋੜੇ ਦਾ ਮੁੱਖ ਮੰਤਰੀ ਵੱਲੋਂ ਨਾਂ ਨਹੀਂ ਲਿੱਤਾ ਜਾਂਦਾ, ਬਾਕੀ ਸਾਰਿਆਂ ਦਾ ਨਾਂ, ਕਿਤੇ ਲੱਗਦਾ ਵੀ ਅੰਦਰ ਉੱਨੀ ਫੁੱਟ ਆਮ ਆਦਮੀ
ਹੁਣ ਇਕਬਾਲ ਮੈਨੂੰ ਕਿਉਂ ਫਸਾ ਰਿਹਾ? ਇਹਨਾਂ ਦੀ ਆਮ ਆਦਮੀ ਪਾਰਟੀ ਦੀ ਅੰਦਰੋਂ ਜੀ ਗੱਲਾਂ ਹਨ। ਮੈਂ ਵੀ ਇਹ ਗੱਲ ਅਖਬਾਰਾਂ ਨੇ ਚੱਕੀ ਸੀ, ਮੈਂ ਸੁਣੀ ਸੀ, ਇਹ ਗੱਲ ਪੜ੍ਹੀ ਵੀ ਸੀ, ਪਰ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਅੰਦਰ ਕੀ ਹੋ ਰਿਹਾ। ਜੋ ਤੂੰ ਗੱਲ ਕਹਿ ਰਿਹਾ, ਪਰ ਹੈਰਾਨੀ ਦੀ ਗੱਲ ਹੈ, ਜਦ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕੋਈ ਰੈਲੀ ਕਰਦੀ ਹੈ ਤੇ ਸੋਸ਼ਲ ਮੀਡੀਆ ਦੇ ਪੋਸਟ ਤੇ ਤੁਸੀਂ ਦੇਖੋ, ਅਖਬਾਰ ਤੇ ਜੋ ਤੁ- ਤੁ- ਤੁਹਾਡੇ ਜੈਸੇ ਜੋ ਰਿਪੋਰਟਰ ਹਨ, ਅ, ਜੋ ਜਾ ਕੇ ਉੱਥੇ ਪੋਸਟਾਂ ਲਾਉਂਦੇ ਆ, ਸਾਰਾ ਸ਼ਾਮਿਆਨਾ, ਸਾਰੀ ਟੈਂਟਿੰਗ, ਟੈਂਟ ਲਾਉਣ ਵਾਲੇ, ਏਸੀ ਲਗਵਾਉਣ ਵਾਲੇ ਸਾਰੇ ਦਿੱਲੀ ਤੋਂ ਆ ਰਹੇ ਆ। ਕਰੋੜਾਂ ਰੁਪਇਆ ਦਿੱਲੀ ਦੇ ਕੰਟਰੈਕਟਰ ਨੂੰ ਦਿੱਤਾ ਜਾ ਰਿਹਾ, ਨਾ ਕਿ ਪੰਜਾਬ ਦੇ। ਇਹ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ। ਜਦ ਬੱਸਾਂ ਲਾਉਂਦੇ ਆ ਤਾਂ ਪੀਆਰਟੀਸੀ ਦੀ ਸਾਰੀ ਬੱਸਾਂ ਦੇ ਵਿੱਚ ਉਹ ਅ, ਆਪਣੇ ਜੋ ਕਾਰਜਕਰਤਾ ਹਨ ਉਹਨਾਂ ਦੇ ਵਾਸਤੇ, ਤਾਂ ਪੀਆਰਟੀਸੀ ਦੀ ਬੱਸਾਂ ਕੀ ਹੁਣ ਆਮ ਆਦਮੀ ਪਾਰਟੀ ਦੀ ਬੱਸਾਂ ਹੋ ਗਈਆਂ? ਤੇ ਇਸ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈ ਕਿ ਭਈ ਕਿਉਂ ਸਾਰੇ ਜੋ ਕੰਟਰੈਕਟ ਆ ਉਹ ਦਿੱਲੀ ਦੇ ਲੋਕਾਂ ਨੂੰ ਦਿੱਤੇ ਜਾ ਰਹੇ ਹੈ, ਕਿਉਂ ਸਰਕਾਰੀ ਅ, ਅ, ਜੋ ਪਬਲਿਕ ਸਹੂਲਤਾਂ ਹਨ ਉਹ ਆਮ ਆਦਮੀ ਪਾਰਟੀ ਦੀ ਰੈਲੀਆਂ ਦੇ ਵੀ ਵਰਤੇ ਜਾਂਦੇ। ਇਹ ਗੱਲਾਂ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਆ।
ਅਹ ਖੰਨਾ ਸਾਹਿਬ, ਕੀ ਲੱਗਦਾ ਭਾਜਪਾ ਸਰਕਾਰ ਬਣਨ ਤੋਂ ਪਹਿਲਾਂ ਅਹ ਜਿਹੜੇ ਕਿਸਾਨ ਨੇ ਕਰਜ਼ਾ ਮੁਕਤ ਹੋ ਸਕਦੇ ਨੇ, ਕੋਈ ਇੱਦਾਂ ਦਾ ਜਿਵੇਂ ਬੰਦੀ ਸਿੰਘਾਂ ਦਾ ਕੀਤਾ ਸੀ, ਉਹਨਾਂ ਨੂੰ ਛੱਡ ਸਕਦੇ ਨੇ, ਜਾਂ ਕਰਜ਼ਾ ਮੁਕਤੀ ਪਹਿਲਾਂ ਵੀ ਹੋ ਸਕਦੀ ਹੈ ਤਾਂ ਕਿ ਜਿਹੜੇ ਕਿਸਾਨ ਰੌਲਾ ਪਾਉਂਦੇ ਨੇ ਭਾਜਪਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ?
ਦੇਖੋ, ਅੱਜ ਵੀ ਜੋ ਟਰੰਪ ਤੇ ਮੋਦੀ ਸਾਹਿਬ ਦੀ ਜੋ ਲੜਾਈ ਹੈ, ਅੱਜ ਮੋਦੀ ਸਾਹਿਬ ਨੇ ਜੋ ਕਦਮ ਚੱਕਿਆ ਉਹ ਕਿਸਾਨਾਂ, ਪੰਜਾਬ, ਹਿੰਦੁਸਤਾਨ ਦੇ ਕਿਸਾਨਾਂ ਦੇ ਹੱਕ ਤੇ ਚੱਕਿਆ। ਜੋ ਅੱਜ ਲੜਾਈ ਹੈ, ਇੱਕ ਮੁੱਖ ਕਾਰਨ ਕਿਸਾਨ ਪ੍ਰਤੀ ਹੈਗਾ। ਮੋਦੀ ਸਾਹਿਬ ਕ- ਹਿੰਦੁਸਤਾਨ ਦੇ ਕਿਸਾਨਾਂ ਨਾਲ ਖੜੇ ਆ। ਟਰੰਪ ਚਾਹੁੰਦਾ ਕਿ ਉੱਥੇ ਜੋ ਵੀ ਸਮਾਨ ਹੈ ਉਹ ਪੰ- ਇੰਡੋ- ਅਹ ਇੰਡੀਆ 'ਚ ਆਏ, ਪਰ ਮੋਦੀ ਸਾਹਿਬ ਨੇ ਮਨਾ ਕਰਤਾ। ਤੇ ਅੱਜ ਵੀ ਅ, ਜੋ ਨਿਧੀ ਸਮਾਨ ਯੋਜਨਾ ਹੈ, ਅ, ਹਰ ਚੌਥੇ ਮਹੀਨੇ ਜੋ ਦੋ ਹਜ਼ਾਰ ਰੁਪਇਆ ਕਿਸ- ਦੇਸ਼ ਦੇ ਕਿਸਾਨਾਂ ਦੇ ਖਾਤੇ ਤੇ ਜਾਂਦਾ, ਉਹ ਵੀ ਮੋਦੀ ਸਾਹਿਬ ਦੇ ਰਹੇ ਹੈ। ਤਾਂ ਮੈਂ ਆਖਿਆ ਮੈਂ ਮੋਦੀ ਸਾਹਿਬ ਜੋ ਕਿਸਾਨਾਂ ਦੇ ਉੱਤੇ ਜੋ ਕਰਜ਼ਾ, ਔਰ ਸਮੁੱਚੇ ਪੰਜਾਬ ਦੇ ਕਿਸਾਨ ਦੀ ਗੱਲ ਨਹੀਂ, ਇਹ ਦੇਸ਼ ਦੇ ਕਿਸਾਨਾਂ ਦੀ ਗੱਲ ਹੈ, ਤੇ ਇਸ ਕਰਕੇ ਉਸ ਪਾਸੇ ਵੀ ਕੋਈ ਸੋਚ ਚੱਲਣੀ ਹੋਣੀ ਹੈ। ਕਿਉਂਕਿ ਦੇਖੋ, ਪ੍ਰਧਾਨ ਮੰਤਰੀ ਨੇ ਤਾਂ ਇਕੱਲੇ ਇੱਕ ਸੂਬੇ ਦੀ ਲੜਾਈ ਨਹੀਂ ਲੜ ਸਕਦੇ ਪੰਜਾਬ, ਪ੍ਰਧਾਨ ਮੰਤਰੀ ਨੇ ਤਾਂ ਦੇਸ਼ ਦੀ ਲੜਾਈ ਲੜਨੀ ਹੁੰਦੀ ਹੈ। ਤੇ ਇਸ ਕਰਕੇ ਇਹਦੇ ਬਾਰੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਦਿੱਲੀ ਕੋਈ ਗੱਲਾਂ ਚੱਲਦੀ ਹੋਣੀ ਹੈ, ਮੈਨੂੰ ਨਹੀਂ ਪਤਾ ਬਾਰੀਕੀ ਨਾਲ ਕੀ ਹੋ ਰਿਹਾ, ਪਰ ਇਹ ਵੱਡੇ ਪੱਧਰ ਦੀ ਪਾਲਿਸੀ ਆਉਂਦੀ ਹੈ, ਇਕੱਲੇ ਇੱਕ ਸੂਬੇ ਦੇ ਲਈ ਨਹੀਂ ਬਣ ਸਕਦੀ ਪਾਲਿਸੀ। ਪਰ ਵੱਡੇ ਪੱਧਰ ਤੇ ਨਿੱਧੀ ਸਮਾਨ ਯੋਜਨਾ, ਇਹ ਜੋ ਡਬਲਿਊ ਟੀ ਓ ਦੇ ਖਿਲਾਫ ਜੋ ਮੋਦੀ ਸਾਹਿਬ ਨੇ ਕਦਮ ਚੱਕਿਆ ਡੋਨਲਡ ਟਰੰਪ ਦੇ ਖਿਲਾਫ, ਇਹ ਤਾਂ ਹਿੰਦੁਸਤਾਨ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਹੈ।
ਤੁਸੀਂ ਕਾਂਗਰਸ ਦੇ ਵਿੱਚ ਲੰਮਾ ਸਮਾਂ ਗੁਜ਼ਾਰਿਆ, ਕੀ ਲੱਗਦਾ ਜਿਹੜੀ ਉਹਨਾਂ ਦੀ ਫੁੱਟ ਆ ਉਹਨਾਂ ਨੂੰ ਆਪਸ ਵਿੱਚ ਹੀ ਲੈ ਬੈਠੂਗੀ ਆਉਣ ਵਾਲੇ ਸਮੇਂ 'ਚ?
ਮੈਨੂੰ ਨਹੀਂ ਪਤਾ ਫੁੱਟ ਦੇ ਕਾਰਨ ਉਹਨਾਂ ਦਾ ਨੁਕਸਾਨ ਹੋਣਾ ਜਾਂ ਪਾਲਿਸੀਆਂ ਦੇ ਕਾਰਨ। ਮੈਂ ਪੰਜਾਬ ਦੇ ਵਿੱਚ ਇੱਕ ਐਸਾ ਸਿਆਸੀ ਬੰਦਾ ਹਾਂ ਜਿਹਨੇ ਦੋ ਹਜ਼ਾਰ ਪੰਦਰਾਂ 'ਚ ਅਸਤੀਫਾ ਦਿੱਤਾ ਸੀ। ਮੈਂ ਇਕੱਲਾ ਇੱਕ ਆਦਮੀ ਹਾਂ, ਮੈਂ ਰਹਿ ਵੀ ਸਕਦਾ ਸੀ ਪਾਰਟੀ 'ਚ, ਮੈਨੂੰ ਕੋਈ ਕਾਹਲੀ ਤੇ ਸੀ ਨਹੀਂ, ਪਰ ਇਕੱਲਾ ਇੱਕ ਇਨਸਾਨ ਹੈ ਜਿਹਨੇ ਐਮ ਐਲ ਏ ਪੱਧਰ ਤੋਂ ਅਸਤੀਫਾ ਦੇ ਕੇ ਮੈਂ ਘਰੇ ਬਹਿ ਗਿਆ, ਮੈਂ ਦਲ ਵੀ ਨਹੀਂ ਬਦਲਿਆ। ਤੇ ਗੱਲ ਇਹ ਹੈਗੀ ਕਿ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਫੁੱਟ ਦਾ ਜ਼ਿਆਦਾ ਨੁਕਸਾਨ ਨਹੀਂ ਹੋਣਾ ਜਿੰਨਾ ਇਹਨਾਂ ਦੇ ਪਾਲਿਸੀ ਦਾ ਹੋਣਾ। ਕਾਂਗਰਸ ਪਾਰਟੀ ਦੇ ਕੋਲ ਅੱਜ ਨਾ ਪੰਜਾਬ ਦੇ ਵਿੱਚ ਔਰ ਨਾ ਦੇਸ਼ ਦੇ ਵਿੱਚ ਕੋਈ ਪਾਲਿਸੀ ਹੈ ਜੋ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ। ਇਹ ਸਿਰਫ ਗੁੰਮਰਾਹ ਕਰਨ ਦੀ ਰਾਜਨੀਤੀ ਕਰਦੇ ਹੈ, ਦੇਸ਼ ਨੂੰ ਮਜ਼ਹਬ ਦੇ ਨਾਮ ਤੇ, ਧਰਮ ਦੇ ਨਾਮ ਤੇ, ਕਾਸਟ ਦੇ ਨਾਮ ਤੇ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਵੀ ਜੋ ਗੱਲਾਂ ਰਾਹੁਲ ਗਾਂਧੀ ਕਰ ਰਿਹਾ, ਉਹ ਦੇਸ਼ ਨੂੰ ਡਿਵਾਈਡ ਕਰਨ ਦੀ ਗੱਲ ਕਰ ਰਿਹਾ, ਦੇਸ਼ ਨੂੰ ਦੀ ਬਟਵਾਰੇ ਦੀ ਗੱਲ ਕਰ ਰਿਹਾ, ਉਹ ਦੇਸ਼ ਦੇ ਹਿੱਤਾਂ ਦੀ ਗੱਲ ਨਹੀਂ ਕਰ ਰਿਹਾ। ਤੇ ਇਹ ਜੋ ਕਾਂਗਰਸ ਪਾਰਟੀ ਦੀ ਸੋਚ ਹੈ, ਉਹ ਸੋਚ ਕਾਂਗਰਸ ਪਾਰਟੀ ਨੂੰ ਡੁਬਾਈ ਜਾ ਰਹੀ ਹੈ, ਨਾ ਕਿ ਇਹਨਾਂ ਦੇ ਧੜੇਬਾਜ਼ੀ ਕਰਕੇ।
ਇਹ ਸਨ ਅਰਵਿੰਦ ਖੰਨਾ ਜੀ, ਜਿਹੜੇ ਮੀਤ ਪ੍ਰਧਾਨ ਨੇ ਭਾਜਪਾ ਪੰਜਾਬ ਦੇ। ਬੜੀਆਂ ਦਿਲ ਦੀਆਂ ਗੱਲਾਂ ਕੀਤੀਆਂ। ਕੈਮਰਾਮੈਨ ਮੋਹਿਤ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।